ਸੀ ਤਾਂ ਬੇਹੋਸ਼ ਹੋ ਗਏ, ਗੂੰਜਦੇ ਜੈਕਾਰੇ ਸੀ ਖਾਮੋਸ਼ ਹੋ ਗਏ। ਮੌਤ ਨੂੰ ਰਵਾ ਗਏ, ਨੀਹਾਂ ਵਿੱਚ ਆਖ
ਕਹਿੰਦੇ ਠੀਕ ਆ, ਪੁੱਛਿਆ ਗਿਆ।
ਪਾ ਗਏ। ਸ਼ਹੀਦ। ਸੀ ਤਾਂ ਬੇਹੋਸ਼ ਹੋ ਗਏ, ਗੂੰਜਦੇ ਜੈਕਾਰੇ ਸੀ ਖਾਮੋਸ਼ ਹੋ ਗਏ। ਥੱਲੇ ਆ ਗਏ, ਨੀਹਾਂ ਵਿੱਚ ਆਖਰੀ ਬੁਲਾ ਗਏ। ਲੈ ਵੇ ਗੰਗੂ ਪਾਪੀਆ, ਲੈ ਵੇ ਗੰਗੂ ਪਾਪੀਆ।
ਮੈਂ ਆਪ ਨਹੀਂ ਪੀਣਾ ਜੀ, ਮੈਂ ਤਾਂ ਆਪ ਇੱਕ ਗਲਾਸ ਆਪਣੇ ਲੈ ਕੇ
ਸ਼ਹੀਦ
ਮੈਂ ਗੱਡੀ ਵੀ ਬਣਾ ਦਿੰਦਾ ਨਾਲ।
ਮਾਏ ਤੇਰੇ ਪੋਤਰੇ ਸ਼ਹੀਦੀ ਪਾ ਗਏ। ਸ਼ਹੀਦ। ਸ਼ਹੀਦ ਮੌਤ ਨੂੰ ਰਵਾ ਗਏ, ਨੀਹਾਂ ਵਿੱਚ ਆਖ ਜ਼ਾਲਮਾਂ ਦੇ ਅੱਗੇ ਜਿਵੇਂ ਹੱਥ ਜੋੜਦੀ, ਜ਼ਾਲਮ। ਮਾਏ ਤੇਰੇ ਪੋਤਰੇ ਸ਼ਹੀਦੀ ਪਾ ਗਏ। ਜ਼ਾਲਮਾਂ ਦੇ ਅੱਗੇ ਜਿਵੇਂ ਹੱਥ ਜੋੜਦੀ, ਜ਼ਾਲਮ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਛੋਟੇ ਸਾਹਿਬਜ਼ਾਦੇ ਦੀ ਸ਼ਹਾਦਤ ਨੂੰ ਅੱਜ ਪ੍ਰਣਾਮ ਕਰਦੇ ਹੋਏ ਗਊਸ਼ਾਲਾ ਰੋਡ ਨਾਈਆਂ ਵਾਲਾ ਚੌਂਕ ਵੱਲੋਂ ਬਾਜ਼ਾਰ ਦੇ ਸਮੂਹ ਦੁਕਾਨਦਾਰਾਂ ਵੱਲੋਂ ਦੁੱਧ ਦਾ ਲੰਗਰ ਲਗਾਇਆ ਗਿਆ, ਜੋ ਕਿ ਰਾਹਗੀਰਾਂ ਨੇ ਬੜੇ ਹੀ ਨਿਮਰਤਾ ਨਾਲ ਛਕਿਆ, ਕਿਉਂਕਿ ਇਸ ਦਿਨ ਉਹਨਾਂ ਨੂੰ ਪਤਾ ਹੈ ਛੋਟੀਆਂ ਜਿੰਦਾਂ ਵੱਡੇ ਸਾਕੇ, ਕਿਉਂਕਿ ਛੋਟੀ ਉਮਰਾਂ ਦੇ ਵਿੱਚ ਹੀ ਏਡੀਆਂ ਵੱਡੀਆਂ ਵੱਡੀਆਂ ਕੁਰਬਾਨੀਆਂ ਦੇਣ ਵਾਲਿਆਂ ਨੂੰ ਅੱਜ ਯਾਦ ਕੀਤਾ ਗਿਆ। ਇਹ ਦਿਨ ਇਸੇ ਤਰ੍ਹਾਂ ਸਾਰਿਆਂ ਨੂੰ ਮਨਾਉਣਾ ਚਾਹੀਦਾ ਹੈ, ਕਿਉਂਕਿ ਉਹਨਾਂ ਦੀ ਸ਼ਹੀਦੀ ਜਿਹੜੀ ਹੈ ਅੱਜ ਅਸੀਂ ਹਿੰਦੁਸਤਾਨ ਦਾ ਜਿਹੜਾ ਵਜੂਦ ਹੈ, ਉਹ ਉਹਨਾਂ ਛੋਟੀਆਂ ਜਿੰਦਾਂ ਵੱਡੇ ਸਾਕਿਆਂ ਕਰਕੇ ਹੈ। ਵਾਹਿਗੁਰੂ ਜੀ ਕਾ
ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਸਲਾਮ ਕਰਦਿਆਂ ਹੋਇਆਂ ਅੱਜ ਦੁਕਾਨਦਾਰ ਵੀਰਾਂ ਨੇ ਗਊਸ਼ਾਲਾ ਦੁੱਧ ਦਾ ਤੇ ਬਿਸਕੁਟਾਂ ਦਾ ਲੰਗਰ ਲਗਾਇਆ ਔਰ ਉਹਨਾਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਯਾਦ ਕਰਦਿਆਂ ਹੋਇਆਂ ਸਾਰੇ ਦੁਕਾਨਦਾਰ ਵੀਰਾਂ ਨੇ ਇਹ ਸੰਕਲਪ ਲਿਆ ਕਿ ਅਸੀਂ ਉਹਨਾਂ ਨੂੰ ਹਮੇਸ਼ਾ ਇਸੇ ਤਰ੍ਹਾਂ ਨਾਲ ਉਹਨਾਂ ਦੀ ਯਾਦ ਦੇ ਵਿੱਚ ਹਰ ਸਾਲ ਜਿਹੜਾ ਇਹ ਲੰਗਰ ਲਗਾਇਆ ਕਰਾਂਗੇ।